ਹਾਂਜੀ, ਸਾਨੂੰ ਰਾਹ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਅਸੀਂ ਰੁਕੇ ਨਹੀਂ। ਬੜ ਬੜ ਟੂਲ ਤੇ ਸਾਡੇ ਬੰਦੇ ਵੀ ਕੁਛ ਪੁਲਿਸ ਨੇ ਫੜ ਲਏ ਤੇ ਹੁਣ ਉਹਨਾਂ ਨੂੰ ਛੁਡਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ।
ਨੌਜਵਾਨਾਂ ਨੂੰ ਫਿਰ ਹੁੰਦੀ ਹੈ ਜੀ ਜੋਸ਼, ਨਵਾਂ ਖੂਨ ਹੈ। ਜਦੋਂ ਅਸੀਂ ਨੌਜਵਾਨਾਂ ਵਰਗੇ, ਸਾਡੀ 20-22 ਸਾਲ ਦੀ ਉਮਰ ਹੁੰਦੀ ਸੀ, ਸਾਡੇ 'ਚ ਵੀ ਇਹੀ ਜੋਸ਼ ਸੀ।
ਇਹ ਮੂਹਰੇ ਆਇਆ ਸਾਨੂੰ ਪੀਟਰ ਲੈ ਕੇ ਜੀ, ਤੇ ਪੁਲਿਸ ਨੇ ਸਾਡੇ ਉੱਤੇ ਹਮਲਾ ਵੀ ਕੀਤਾ ਜੀ ਇੱਕ ਦੋ ਮੁੰਡਿਆਂ ਦੇ ਉੱਤੇ, ਪਰ ਅਸੀਂ ਜੋ ਹਾਰ ਨਹੀਂ ਮੰਨੀ, ਅਸੀਂ ਇੱਥੇ ਤੱਕ ਪਹੁੰਚ ਗਏ।
ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ, ਸੰਗਰੂਰ ਦੇ ਵਿੱਚ ਤੁਸੀਂ ਸੰਗਰੂਰ ਜ਼ਿਲ੍ਹੇ 'ਚ ਪਹੁੰਚ ਚੁੱਕੇ ਹੋ, ਮਾਨ ਦੀ ਕੋਠੀ ਦੇ ਅੱਗੇ, ਹੈ ਨਾ?
ਹਾਂਜੀ।
ਤਾਂ ਕੀ ਲੱਗਦਾ ਤੁਹਾਨੂੰ, ਜਿਹੜਾ ਇੱਥੋਂ ਦਾ ਲੋਕਾਂ ਦਾ ਇਕੱਠ ਹੈ, ਕਿੱਡੀ ਕਾਫਲਾ ਹੋਊਗਾ ਇੱਥੇ?
ਕਾਫਲਾ।
ਸਾਰੇ ਪਰਚੇ ਰੱਦ ਕਰਾ ਕੇ ਭਾਨੇ ਸਿੱਧੂ ਨੂੰ ਬਿਨਾਂ ਜ਼ਮਾਨਤ ਕਰਾਏ ਤੋਂ ਜੇਲ੍ਹ ਚੋਂ ਬਾਹਰ ਕਢਾਵਾਂਗੇ। ਸਾਰੇ ਪਰਚੇ ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਰੱਦ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੋਂ ਜਾਣ ਦੇ ਮੂਡ ਦੇ ਵਿੱਚ ਨਹੀਂ ਆ।
ਕੀਤੀ ਆ, ਸਾਨੂੰ ਲੰਘਣ ਨਹੀਂ ਸੀ ਦਿੰਦੇ, ਬੈਰੀਕੇਡ ਲਾ ਲੈਂਦੇ ਸੀ ਮੂਹਰੇ। ਫੇਰ ਅਸੀਂ 50 ਪੀਟਰ ਨੇ ਸਾਨੂੰ ਬਹੁਤ ਬਚਾਇਆ ਆ।
ਤੜਕੇ ਨੂੰ 9 ਵਜੇ ਤੁਰਿਆ ਵੀ ਆਪਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਣਾ ਨਹੀਂ। ਜਿੰਦਾਬਾਦ।
ਫਲਾਈ ਦਾ ਅਣਗਿਣਤ ਬੰਦਾ ਹੀ ਆਇਆ ਜੀ, ਹਰ ਨੌਜਵਾਨ, ਹਰ ਬਜ਼ੁਰਗ ਸਾਡੇ ਨਾਲ ਤੁਰਿਆ ਬਾਂਹ ਨਾਲ ਬਾਂਹ ਜੋੜ ਕੇ। ਤੇ ਹੁਣ ਸਾਨੂੰ ਇੱਥੇ ਲੱਖੇ ਸਿਧਾਣੇ ਵੀਰ ਨੇ ਦੱਸਤਾ ਵੀ ਇੱਥੇ ਬਹਿ ਜਾਓ ਤੁਸੀਂ, ਵੀ ਇਹ ਸਾਡੇ ਮੇਨ ਆਗੂ ਬੰਦੇ ਗੱਲਬਾਤ ਕਰ ਰਹੇ ਨੇ। ਹੁਣ ਅਸੀਂ ਇੱਥੇ ਹੀ ਬੈਠੇ ਹਾਂ ਜੀ।
ਦੋਸਤੋ, ਅਸੀਂ ਹੁਣ ਪਾ ਚੁੱਕੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ, ਜਿੱਥੇ ਕਿ ਜਥੇਬੰਦੀਆਂ ਵੱਲੋਂ ਅੱਜ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਿਹੜੇ ਵੱਡੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਰਵਾਨਾ ਹੋਏ ਸੀਗੇ। ਤਾਂ ਅਸੀਂ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਕਿਵੇਂ ਗੱਡੀਆਂ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਸਾਰੇ ਦੇਖ ਚੁੱਕੇ ਹੋਗੇ। ਤੇ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਹੈ ਜੀ, ਆਪਾਂ ਉੱਧਰ ਹੀ ਨਿਕਲਾਂ, ਇੱਕ ਸੰਗਤ ਲੰਘ ਜਾਂਦੋ ਜੀ। ਤੇ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਗਾ ਤੇ ਪੂਰੀ ਫੋਰਸ ਲੱਗੀ ਹੋਈ ਆ ਤੇ ਥਾਂ ਥਾਂ ਤੇ ਰੋਕਿਆ ਜਾ ਰਿਹਾ ਸੀਗਾ। ਤੇ ਫਿਰ ਵੀ ਨੌਜਵਾਨਾਂ ਦੇ ਵਿੱਚ ਜਿਹੜਾ ਜੋਸ਼ ਹੈ, ਪੂਰਾ ਇੰਨਾ ਜੋਸ਼ ਸੀਗਾ, ਇੰਨਾ ਰੋਕਣ ਦੇ ਬਾਵਜੂਦ ਵੀ ਅੱਜ ਜੀ ਬੇਸ਼ੱਕ ਪੁਲਿਸ ਪ੍ਰਸ਼ਾਸਨ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਫਿਰ ਵੀ ਰੁਕੇ ਨਹੀਂ ਗਏ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਮਣੇ ਹੋ ਜੀ। ਹਾਂਜੀ।
ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਬਰਨਾਲਾ ਜ਼ਿਲ੍ਹੇ ਦੇ ਜਥੇਦਾਰ ਹਾਂ ਅਸੀਂ। ਅਸੀਂ ਭਾਨੇ ਸਿੱਧੂ ਦੇ ਗੁਆਂਢੀ ਹਾਂ। ਭਾਨਾ ਸਿੱਧੂ ਇੱਕ ਸਾਫ਼ ਸੁਥਰੀ ਦਿੱਖ ਵਾਲਾ ਨੌਜਵਾਨ ਹੈ। ਪੁਲਿਸ ਨੇ ਉਹਨਾਂ ਤੇ ਝੂਠੇ ਇਲਜ਼ਾਮ ਲਾ ਕੇ ਬੇਵਜ੍ਹਾ ਜਿਹੜੇ ਝੂਠੇ ਪਰਚੇ ਪਾਏ ਨੇ, ਅਸੀਂ ਉਹ ਰੱਦ ਕਰਾ ਕੇ, ਸਾਰੇ ਪਰਚੇ ਰੱਦ ਕਰਾ ਕੇ ਭਾਨੇ ਸਿੱਧੂ ਨੂੰ ਬਿਨਾਂ ਜ਼ਮਾਨਤ ਕਰਾਏ ਤੋਂ ਜੇਲ੍ਹ ਚੋਂ ਬਾਹਰ ਕਢਾਵਾਂਗੇ। ਜਿੰਨਾ ਚਿਰ ਭਾਨੇ ਸਿੱਧੂ ਨੂੰ ਅਸੀਂ ਜੇਲ੍ਹ ਚੋਂ ਬਾਹਰ ਨਹੀਂ ਕਢਾਉਂਦੇ, ਅਸੀਂ ਇੱਥੋਂ 1 ਇੰਚ ਵੀ ਨਹੀਂ ਹਿਲਦੇ।
ਸਾਰੇ ਪਰਚੇ ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਰੱਦ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੋਂ ਜਾਣ ਦੇ ਮੂਡ ਦੇ ਵਿੱਚ ਨਹੀਂ ਆ। ਜਿੰਨਾ ਚਿਰ ਸਾਰੇ ਪਰਚੇ ਰੱਦ ਕਰਾ ਕੇ ਭਾਨੇ ਸਿੱਧੂ ਨੂੰ ਨਾਲ ਲਿਜਾ ਕੇ ਅਸੀਂ ਇੱਥੋਂ ਫੇਰ ਹਿੱਲਾਂਗੇ।
ਜਿਵੇਂ ਅੱਜ ਬਹੁਤ ਸਾਰਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਮਤਲਬ ਕੋਸ਼ਿਸ਼ ਕੀਤੀ ਗਈ ਹੈ ਜੀ, ਹਨਾ, ਤੇ ਕਾਫੀ ਧੱਕੇਸ਼ਾਹੀ ਵੀ ਕੀਤੀ ਗਈ ਆ, ਤਾਂ ਫਿਰ ਵੀ ਨੌਜਵਾਨਾਂ 'ਚ ਜੋਸ਼ ਦੇਖਿਆ ਜੀ।
ਨੌਜਵਾਨਾਂ ਨੂੰ ਇਹੀ ਤੜਕੇ ਗਾਈਡਲਾਈਨਾਂ ਦਿੱਤੀਆਂ ਸੀ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਆਪਾਂ ਸਬਰ ਸੰਤੋਖ ਦੇ ਨਾਲ ਆਪਦੇ ਜਾਬਤੇ ਦੇ ਵਿੱਚ ਰਹਿ ਕੇ, ਇਹ ਪੀਸਫੁਲ ਪ੍ਰੋਟੈਸਟ ਹੈ। ਸਾਡੀਆਂ ਨੌਜਵਾਨਾਂ ਨੂੰ ਇਹੀ ਬੇਨਤੀਆਂ ਸੀ ਵੀ ਨੌਜਵਾਨੋ, ਜਿੱਥੇ ਤੁਹਾਨੂੰ ਪੁਲਿਸ ਰੋਕੂ, ਤੁਸੀਂ ਉੱਥੇ ਹੀ ਰੁਕ ਜਾਣਾ, ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਬਹਿਸਣਾ ਨਹੀਂ, ਧੱਕਾ ਨਹੀਂ ਕਰਨਾ। ਕੋਈ ਗੱਲ ਨਹੀਂ, ਉਹ ਵੀ ਪੁਲਿਸ ਪ੍ਰਸ਼ਾਸਨ ਵਾਲੇ ਆਪਣੇ ਹੀ ਮੁੰਡੇ ਨੇ, ਆਪਣੇ ਹੀ ਬੱਚੇ ਨੇ ਉਹ ਵੀ, ਕੋਈ ਗੱਲ ਨਹੀਂ, ਉਹਨਾਂ ਦੀ ਮਜਬੂਰੀ ਆ, ਮੁਲਾਜ਼ਮ ਨੇ ਉਹ, ਹੈ। ਉਹਨਾਂ ਦਾ ਕਿਹੜਾ ਜੀ ਕਰਦਾ ਹੈ ਡਾਂਗਾਂ ਮਾਰਨ ਨੂੰ, ਸਾਡੇ ਬੱਚੇ ਨੇ ਉਹ, ਕੋਈ ਐਸੀ ਗੱਲ ਨਹੀਂ। ਪਰ ਅਸੀਂ ਆਪਣੇ ਨੌਜਵਾਨਾਂ ਨੂੰ ਇਹੀ ਤੜਕੇ ਸਮਝਾ ਕੇ ਤੁਰੇ ਆਂ, ਤੜਕੇ ਨੂੰ 9 ਵਜੇ ਤੁਰੇ ਆਂ ਵੀ ਆਪਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਣਾ ਨਹੀਂ। ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਆ, ਜਿਹੜਾ ਕਿ ਉਹਨਾਂ ਦੀ ਲਹਿਰ ਹੈ ਚਲਾਈ ਗਈ ਆ, ਉਹਦੇ ਅੱਜ ਵੀ ਬਰਕਰਾਰ ਨੇ ਨੌਜਵਾਨ। ਹਾਂਜੀ ਬਾਬਾ ਜੀ।
ਨੌਜਵਾਨਾਂ ਫਿਰ ਹੁੰਦੀ ਆ ਜੀ ਜੋਸ਼, ਨਵਾਂ ਖੂਨ ਹੈ। ਜਦੋਂ ਅਸੀਂ ਨੌਜਵਾਨਾਂ ਵਰਗੇ, ਸਾਡੀ 20-22 ਸਾਲ ਦੀ ਉਮਰ ਹੁੰਦੀ ਸੀ, ਸਾਡੇ 'ਚ ਵੀ ਇਹੀ ਜੋਸ਼ ਸੀ। ਹੁਣ ਸਾਡੀ ਉਮਰ 50 ਸਾਲ, 52 ਸਾਲ ਦੀ ਹੈਗੀ। ਚਲੋ ਠੀਕ ਆ, ਉਮਰ ਦੇ ਹਿਸਾਬ ਨਾਲ ਹੁੰਦਾ, ਇਹ ਨਵਾਂ ਖੂਨ ਹੈ। ਜੋਸ਼ ਹੋਣਾ ਜ਼ਰੂਰੀ ਹੈ, ਪਰ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੈ। ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੈ। ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਆ। ਜਾਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ। ਇਹ ਪੀਸਫੁਲ ਪ੍ਰੋਟੈਸਟ ਹੈ ਸਾਡਾ। ਨੌਜਵਾਨਾਂ ਨੂੰ ਇਹੀ ਸਮਝਾਇਆ ਹੋਇਆ ਵੀ ਬੇਟਾ, ਕੋਈ ਗੱਲ ਨਹੀਂ, ਆਪਾਂ ਕਿਸੇ ਕਿਸਮ ਦੀ ਧੱਕੇਸ਼ਾਹੀ ਨਹੀਂ ਕਰਨੀ। ਇਹ ਪੀਸਫੁਲ ਪ੍ਰੋਟੈਸਟ ਹੈ ਵੀ ਆਪਾਂ ਪੀਸਫੁਲ ਰਹਿਣਾ।
ਹਾਂਜੀ, ਇੱਕ ਸਕਿੰਟ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ? ਠੀਕ ਹੈ ਜੀ। ਤੁਹਾਡੇ ਹੱਥ ਦੇ ਵਿੱਚ ਰੈਂਗੜਾ ਦੇਖ ਕੇ ਲੱਗਦਾ ਤੁਹਾਡਾ ਜਿਹੜਾ ਪੂਰੇ ਜੋਸ਼ ਨਾਲ ਇੱਥੇ ਤੱਕ ਪਹੁੰਚ ਕੀਤੀ ਹੈ।
ਹਾਂਜੀ ਹਾਂਜੀ, ਸਾਨੂੰ ਰਾਹ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਅਸੀਂ ਰੁਕੇ ਨਹੀਂ। ਬੜ ਬੜ ਟੋਲ ਤੇ ਸਾਡੇ ਬੰਦੇ ਵੀ ਕੁਛ ਪੁਲਿਸ ਨੇ ਫੜ ਲਏ ਤੇ ਹੁਣ ਉਹਨਾਂ ਨੂੰ ਛੁਡਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਆ। ਸਾਨੂੰ ਲੰਘਣ ਨਹੀਂ ਸੀ ਦਿੰਦੇ, ਬੈਰੀਕੇਡ ਲਾ ਲੈਂਦੇ ਸੀ ਮੂਹਰੇ। ਫੇਰ ਅਸੀਂ ਆਹ ਪੀਟਰ ਨੇ ਸਾਨੂੰ ਬਹੁਤ ਬਚਾਇਆ ਹੈ। ਇਹੀ ਮੂਹਰੇ ਆਇਆ ਸਾਨੂੰ ਪੀਟਰ ਲੈ ਕੇ ਜੀ। ਤੇ ਪੁਲਿਸ ਨੇ ਸਾਡੇ ਉੱਤੇ ਹਮਲਾ ਵੀ ਕੀਤਾ ਜੀ ਇੱਕ ਦੋ ਮੁੰਡਿਆਂ ਦੇ ਉੱਤੇ, ਪਰ ਅਸੀਂ ਜੋ ਹਾਰ ਨਹੀਂ ਮੰਨੀ, ਅਸੀਂ ਇੱਥੇ ਤੱਕ ਪਹੁੰਚ ਗਏ।
ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ, ਸੰਗਰੂਰ ਦੇ ਵਿੱਚ ਤੁਸੀਂ ਸੰਗਰੂਰ ਜ਼ਿਲ੍ਹੇ 'ਚ ਪਹੁੰਚ ਚੁੱਕੇ ਹੋ, ਮਾਨ ਦੀ ਕੋਠੀ ਦੇ ਅੱਗੇ, ਹੈ ਨਾ?
ਹਾਂਜੀ।
ਤਾਂ ਕੀ ਲੱਗਦਾ ਤੁਹਾਨੂੰ, ਜਿਹੜਾ ਇੱਥੋਂ ਦਾ ਲੋਕਾਂ ਦਾ ਇਕੱਠ ਹੈ, ਕਿੱਡੀ ਕਾਫਲਾ ਹੋਊਗਾ ਇੱਥੇ?
ਕਾਫਲਾ ਜੀ ਦਾ ਅਣਗਿਣਤ ਬੰਦਾ ਹੀ ਆਇਆ ਜੀ, ਹਰ ਨੌਜਵਾਨ, ਹਰ ਬਜ਼ੁਰਗ ਸਾਡੇ ਨਾਲ ਤੁਰਿਆ ਬਾਂਹ ਨਾਲ ਬਾਂਹ ਜੋੜ ਕੇ। ਤੇ ਹੁਣ ਸਾਨੂੰ ਇੱਥੇ ਲੱਖੇ ਸਿਧਾਣੇ ਵੀਰ ਨੇ ਦੱਸਤਾ ਵੀ ਇੱਥੇ ਬਹਿ ਜਾਓ ਤੁਸੀਂ, ਵੀ ਇਹ ਸਾਡੇ ਮੇਨ ਆਗੂ ਬੰਦੇ ਗੱਲਬਾਤ ਕਰ ਰਹੇ ਨੇ। ਹੁਣ ਅਸੀਂ ਇੱਥੇ ਹੀ ਬੈਠੇ ਹਾਂ ਜੀ। ਹਾਂਜੀ।
ਅੱਛਾ, ਜਿਹੜੀ ਸਟੇਜ ਆ ਉਹ ਇੱਥੇ ਰੋਡ ਤੇ ਲੱਗੀ ਹੋਈ ਆ?
ਇੱਥੇ ਹੀ ਲੱਗੀ ਹੋਈ ਆ ਜੀ, ਸਾਰਾ ਕਾਫਲਾ ਸਾਡਾ ਇੱਥੇ ਹੀ ਰੁਕੂਗਾ ਅੱਜ।
ਠੀਕ ਹੈ ਜੀ।
ਤੇ ਦੋਸਤੋ, ਇਹ ਨੌਜਵਾਨ ਸੀਗੇ ਜਿਨ੍ਹਾਂ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਉਠਾਈ। ਬੇਸ਼ੱਕ ਬਹੁਤ ਸਾਰੇ ਇਹਨਾਂ ਨੂੰ ਰਸਤੇ ਵਿੱਚ ਰੋਕਣ ਦੀਆਂ ਬਹੁਤ ਸਾਰੀਆਂ ਰੁਕਾਵਟਾਂ ਖੜ੍ਹੀਆਂ ਕੀਤੀਆਂ ਗਈਆਂ, ਪਰ ਫਿਰ ਵੀ ਜਿਹੜਾ ਇਹਨਾਂ ਦਾ ਲਕਸ਼ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਤੱਕ ਪਹੁੰਚ ਕਰਨੀ ਆ, ਭਾਨੇ ਸਿੱਧੂ ਦੇ ਹੱਕ ਦੀ ਆਵਾਜ਼ ਬਣਨਾ, ਤਾਂ ਇਹ ਸੰਗਰੂਰ ਪਹੁੰਚੇ ਨੇਗੇ। ਆਓ ਤੁਹਾਨੂੰ ਇਹਨਾਂ ਵੀਰ ਵਰਗਿਆਂ ਦੇ ਹੋਰ ਵੀ ਤੁਹਾਨੂੰ ਹੋਰ ਨੌਜਵਾਨ ਮਿਲਾਉਂਦੇ ਆ ਜਿਹੜੇ ਭਾਨੇ ਸਿੱਧੂ ਦੇ ਹੱਕ ਵਿੱਚ ਆਏ ਨੇ। ਅਸਾਂ ਕੀ ਮੰਗ ਕਰਦੇ ਹਾਂ?
ਮੰਗ ਅਸੀਂ ਐਂ ਕਰਦੇ ਹਾਂ ਜੀ, ਭਾਨੇ ਸਿੱਧੂ ਨੂੰ ਛੱਡਿਆ ਜਾਵੇ ਤੇ ਰਿਹਾਈ ਕੀਤਾ ਜਾਵੇ, ਜਾਂ ਬਾਕੀ ਜਿਹੜੇ ਸਾਡੇ ਹੋਰ ਮੁੰਡੇ ਫੜੇ ਨੇ ਉਹਨਾਂ ਨੂੰ ਵੀ ਛੱਡਿਆ ਜਾਵੇ।
ਠੀਕ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਜੀ ਮਹਿਲ ਕਲਾਂ ਤੋਂ, ਬਰਨਾਲਾ ਜ਼ਿਲ੍ਹਾ ਤੋਂ। ਹਾਂਜੀ।
ਠੀਕ ਹੈ ਹਾਂਜੀ ਹਾਂਜੀ ਹਾਂਜੀ। ਇਹ ਸੀਗੇ ਨੌਜਵਾਨ ਜਿਨ੍ਹਾਂ ਨੂੰ ਤੁਸੀਂ ਦੇਖਿਆ ਗਿਆ ਕਿ ਬੜੇ ਉਤਸ਼ਾਹ ਦੇ ਨਾਲ ਸੰਗਰੂਰ ਦੀ ਧਰਤੀ ਤੇ ਪਹੁੰਚੇ ਨੇਗੇ। ਤੇ ਤੁਹਾਨੂੰ ਹੋਰ ਵੀ ਅਸੀਂ ਦਿੰਦੇ ਰਹਾਂਗੇ ਅਪਡੇਟ, ਤੁਸੀਂ ਸਾਡੇ ਨਾਲ ਜੁੜੇ ਰਹੋ ਇਹ ਸਾਰੀਆਂ ਗੱਲਾਂ ਦੇਖਣ ਦੇ ਲਈ ਜੀ।
ਤੇ ਬਾਈ ਦਾ ਧੰਨਵਾਦ ਆ। ਤੇ ਜਿਹਨੇ ਬਾਈ ਬੋਲਣਾ ਉਹ ਸਟੇਜ ਉੱਤੇ ਆ ਕੇ ਸਟੇਜ ਸੈਕਟਰੀ ਨੂੰ ਆਪਦਾ ਨਾਂ ਲਿਖਾ ਸਕਦਾ। ਅਸੀਂ ਇੰਨਾ ਕਹਿੰਦੇ ਹੋਏ ਬਾਈ ਧੰਨਵਾਦੀ ਆਂ, ਜੇ ਕਿਸੇ ਵੀਰ ਨੇ ਬੋਲਣਾ ਤਾਂ ਆਪਦਾ ਨਾਂ ਲਿਖਾ ਦਿਓ।
ਲੱਖਾਂ ਹੁਣ ਕਿੱਥੇ ਫਿਰਦਾ ਹੈ ਕੀ ਪਤਾ।
ਕਿਸਾਨ ਵੀਰੋ,
ਟਰੱਕਾਂ ਦੇ ਕੋਲੇ, ਟਰੱਕਾਂ ਕੋਲੇ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਹੈ।
ਹਾਂਜੀ,
ਚੱਲ ਚੱਲ, ਠੀਕ ਹੈ, ਠੀਕ ਹੈ,
ਵਾਹ ਜੀ ਵਾਹ।
ਸਾਰੀਆਂ ਰੋਕਾਂ ਟੋਕਾਂ ਤੋੜ ਕੇ
ਆ ਜਾ।
ਲਓ ਜੀ, ਦੇਖੋ ਜੀ ਮਾੜਾ ਜਿਹਾ ਕਿਵੇਂ ਤੋੜਿਆ ਜਾ ਰਿਹਾ।
ਚੱਲ ਦੇਖੀ ਬਾਈ ਯਾਰ।
ਵੀਰੋ,
ਜਿਹੜਾ ਭੰਨਣਗੇ।
ਆਪਣੇ ਦੇਸ਼ ਦੇ ਵਿੱਚ ਲੋਕਤੰਤਰ ਇੱਕ ਆਪਾਂ ਵੋਟ ਨਾਲ ਬਦਲਦੇ ਹਾਂ। ਦੂਜਾ ਲੋਕਤੰਤਰ ਉਹ ਹੁੰਦਾ ਜਿਹਦੇ ਅਸੀਂ ਮੰਨਦੇ ਹਾਂ ਲੋਕਾਂ ਦੀ ਤਾਕਤ। ਆਹ ਆਪਣੇ ਸਾਹਮਣੇ ਬੈਠੇ ਆ ਬਰਨਾਲੇ ਵਾਲੇ, ਮੇਰਾ ਵੀਰ ਬਹਿ ਜਾਓ। ਤੁਹਾਡੇ ਸਾਹਮਣੇ ਬੁਲਾਰਿਆਂ ਨੇ ਗੱਲਾਂ ਰੱਖਣੀਆਂ ਨੇ। ਤੇ ਸਾਡੇ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਇੱਥੇ ਸੰਤ ਰਾਮ ਜੀ ਪਹੁੰਚੇ ਆ, ਉਹ ਆਉਣ ਜੀ ਕੋਲ। ਤੇ ਉਹਨਾਂ ਤੋਂ ਬਾਅਦ ਆਪਾਂ ਗੁਰਵਿੰਦਰ ਸਿੰਘ ਗੁੱਬਾਵਾਲ, ਇੱਕ ਗੀਤਕਾਰ ਹੈ ਨਵਾਂ ਵੀਰ, ਉਹਦਾ ਗੀਤ ਸੁਣ ਲਓ ਮੇਰਾ ਵੀਰ। ਇੱਕ ਤੁਹਾਨੂੰ ਮੈਂ ਬੇਨਤੀ ਫੇਰ ਕਰਦਾ ਵੀ ਜਿੱਥੇ ਵੀ ਖੜੇ ਹੋ ਉੱਥੇ ਬਹਿ ਜਾਓ। ਆਪਾਂ ਨੇ ਦੇਖੋ 47 ਦੇਖੀ ਹੈ।
ਵਿੱਚ ਵਿੱਚ ਪਿੰਡਾਂ 'ਚ ਨਾ ਕਿਹੜਾ ਵਾਲੇ ਡਰਦੇ ਕਰਦੇ ਨੇ।
ਕੰਨੂ ਕਿੱਧਰ ਗਿਆ ਕੰਨੂ?
ਮੈਨੂੰ ਤਾਂ ਉਹਦੀ ਦੇਖ ਲੈਣੀ ਮੈਂ ਸਿਸਟਮ
ਮੈਂ ਨਾਲ ਜੀ ਅੱਧਾ ਪੰਜਾਬ ਉਰੇ ਰਹਿ ਗਿਆ।
ਲੁਧਿਆਣਾ ਹਰਿਆਣਾ ਸਾਰਾ ਇਕੱਠਾ।
ਇਹ ਸੰਗਰੂਰ ਮੇਨ ਰੋਡ ਹਾਈਵੇ ਤੇ ਜਿਹੜੇ ਲੋਕ ਭਾਨੇ ਸਿੱਧੂ ਦੇ ਹੱਕ 'ਚ ਆਏ ਨੇ, ਰੋਡ ਤੇ ਬੈਠੇ ਨੇਗੇ। ਬੇਸ਼ੱਕ ਉਹਨਾਂ ਨੂੰ ਕੋਠੀ ਦੇ ਅੱਗੇ ਤੱਕ ਨਹੀਂ ਜਾਣ ਦਿੱਤਾ ਗਿਆ, ਪ੍ਰਸ਼ਾਸਨ ਵੱਲੋਂ ਰਸਤੇ ਵਿੱਚ ਹੀ ਰੋਕਿਆ ਗਿਆ।
ਕਿਹੜਾ ਤੇਰੇ ਰਸਤਾ ਦਾ?
ਰੋਟੀਆਂ ਰੋਜ਼ ਹੀ ਖਾਂਦੇ ਆ, ਰੋਟੀ ਨਹੀਂ ਦੇਖੀ ਕਿਤੇ ਯਾਰ, ਰੋਟੀ ਨਹੀਂ ਦੇਖੀ ਕਿਤੇ।
ਮੈਂ ਕਿਹਾ ਸੀ, ਉਹ ਮੁੰਡਾ ਆਇਆ ਸੀ ਦੂਜਾ ਪੁਲਿਸ ਦਾ ਮੁੰਡਾ, ਮੈਂ ਉਹਨੂੰ 10 ਕੁ ਮਿੰਟ ਦੇ ਦੇ, ਚੰਗਾ?
ਭੁੱਲਰ ਸਾਹਿਬ।
ਹਾਂ, ਮੈਂ ਆ ਜਾਂਦਾ ਵੀਰੇ, ਆ ਮੈਂ ਕਰਕੇ 10 ਮਿੰਟਾਂ 'ਚ ਹੀ ਆ ਗਿਆ।
ਲੱਖੇ ਬਾਈ, ਕੀ ਗੱਲਬਾਤ ਚੱਲ ਰਹੀ ਪ੍ਰਸ਼ਾਸਨ ਨਾਲ?
ਕੁਛ ਨਹੀਂ ਵੀਰੇ, ਉਹੀ ਲੰਕਾਵੀਆਂ ਗੱਲਾਂ, ਤੁਸੀਂ ਜ਼ਮਾਨਤਾਂ ਲਵਾ ਦਿਓ ਜੀ। ਮੈਂ ਕਿਹਾ ਜ਼ਮਾਨਤਾਂ ਜਦੋਂ ਅਸੀਂ ਦੋਸ਼ੀ ਹੋ ਗਏ, ਅਸੀਂ ਕੋਈ ਜੁਰਮ ਕੀਤਾ ਤਾਂ ਲਾਈਏ ਯਾਰ। ਅਸੀਂ ਸਾਨੂੰ ਕੁੱਟਮਾਰ ਵੀ ਲਿਆ ਸਾਡੇ ਬੰਦਿਆਂ ਨੂੰ, ਜ਼ਮਾਨਤ ਲਾਈਏ ਤਾਂ ਲਾਈਏ ਕਾਹਦੀ?
ਇੰਨੇ ਨਜ਼ਰਬੰਦ ਕਰਨ ਤੋਂ ਬਾਅਦ ਵੀ ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ।
ਬਹੁਤ ਜ਼ੋਰ ਲਾਇਆ ਇਹਨਾਂ ਨੇ, ਬਹੁਤ ਜ਼ੋਰ ਲਾਇਆ। ਕੱਲ੍ਹ ਦੇ ਛਾਪੇ ਫੜ ਕੇ ਨੌਜਵਾਨ ਅੰਦਰ ਕਰਤੇ।
ਬਰਨਾਲੇ ਤੋਂ ਆਇਆ, ਚਾਰ ਪੰਜ ਨਾਕੇ ਤੋੜ ਕੇ ਹੰਭੇ ਪਏ ਆ, ਜਿੱਦਾਂ ਅੱਧੇ ਘੰਟੇ ਜਿੱਥੇ ਲਿਆਉਂਦੇ ਆ, ਲਿਆਉਂਦੇ ਨਹੀਂ ਆ ਵੀ ਤੋੜਾਂਗੇ।
ਕੋਈ ਗੱਲ ਨਹੀਂ ਬਾਪੂ, ਕੋਈ ਗੱਲ ਨਹੀਂ। ਦੇਖੋ, ਮੇਰੀ ਗੱਲ ਸੁਣੋ ਧਿਆਨ ਨਾਲ, ਮੇਰੀ ਗੱਲ ਸੁਣੋ ਬਾਪੂ, ਸੁਣ ਲਓ ਧਿਆਨ ਨਾਲ। ਮੈਂ ਦਿੱਲੀ ਇੱਕ ਗੱਲ ਕਹੀ ਸੀ ਵੀ ਬਰਾੜੀ ਮੈਦਾਨ ਚ ਆਵਾਂ, ਘਿਰ ਜਾਂਗੇ, ਇੱਥੇ ਘੇਰ ਲਾਂਗੇ, ਆਪਾਂ ਇੱਥੇ ਦੱਬੀ ਬੈਠੇ ਆ। ਉਹ ਖਾਲੀ ਕੋਠੀ 'ਚ ਜਾ ਕੇ ਬਹਿ ਜਾਓਗੇ?
ਮਾੜਾ ਜਿਹਾ ਬੈਠੇ ਵੀਰੇ।
ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ।
ਮਾੜਾ ਬਹਿ ਕੇ ਇੱਕ ਪਲੇਨ ਬਾਈਟ ਕਰ ਲਈ ਆਪਾਂ। ਵੀਰ ਜੀ, ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਜਿਹੜੀ ਕਾਲ ਹੈ ਅੱਜ ਦਿੱਤੀ ਗਈ ਸੀ, ਕਿਹੜੇ ਹਾਲਾਤਾਂ ਵਿੱਚ ਦੀ ਹੋ ਕੇ ਅੱਜ ਤੁਸੀਂ ਕਿੱਥੇ ਪਹੁੰਚੇ ਹੋਗੇ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਵੱਡੀ ਜਿੱਤ ਹੈ ਲੋਕਾਂ ਦੀ, ਕਿ ਲੋਕਾਂ ਨੂੰ।